ਆਪਣੇ ਹੱਥਾਂ ਨਾਲ ਲਗਾਓ ਤੁਸੀਂ ਇਹਨੂੰ।
ਲਾ ਲਾ ਲਾ, ਤੁਸੀਂ ਵੀ ਹੱਥ ਲਾਓ ਜੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਕਰੋ। ਪਾਣੀ ਪੂਣੀ ਦੇਈ ਜਾਓ ਬਸ ਇਹਨੂੰ।
ਆਓ ਜੀ ਮਿੱਟੀ। ਆਹ ਮਿੱਟੀ ਆ ਥੋੜੀ ਜਿਹੀ।
ਸਗੋਂ ਮੈਨੂੰ ਤਾਂ ਲੱਗਦਾ ਛੱਪੜਾਂ ਦੇ ਦੁਆਲੇ ਦੁਆਲੇ ਲਾਣੀ ਸਾਰੀ ਨਿੰਮ ਚਾਹੀਦੀ ਹੈ। ਜਿੰਨੀ ਨਿੰਮ ਹੋਵੇ ਨਾ ਛੱਪੜਾਂ ਦੇ ਦੁਆਲੇ, ਮੱਛਰ ਨਹੀਂ ਆਉਂਦਾ ਫਿਰ।
ਬਾਲਟੀ ਅਗਲੇ ਪਾਣੀ
ਇਹਦੇ ਨਾ ਦੁਆਲੇ ਭਾਜੀ ਏਦਾਂ ਮੁੱਢ ਜਿਹਾ ਬੰਦ ਹੋ।
ਹਾਂਜੀ, ਮੈਂ ਕਿਹਾ ਗੱਲ ਭਾਜੀ ਬੀਜੀ ਹੈ ਮੇਰੇ।
ਇਹਦੀ ਛਾਂ ਹੁੰਦੀ ਬਹੁਤ ਸੰਘਣੀ ਜਿਹੜੀ ਪਿਲਕਣ ਦੀ। ਇਹ ਆਪਦੀ ਮੋਟਰ ਤੇ ਜ਼ਰੂਰ ਲਾ ਲਓ ਤੁਸੀਂ। ਪਾਓ ਅੰਕਲ ਜੀ, ਤੁਹਾਡਾ ਬੂਟਾ ਹੈ।
ਨਹੀਂ ਨਹੀਂ, ਇੱਥੇ ਕਰੋ, ਹੱਥ ਲਾ ਲਿਓ ਮਾੜਾ ਜਿਹਾ।
ਹਾਂਜੀ। ਬਸ ਬਸ, ਤੇ ਪਾਣੀ ਜ਼ਿਆਦਾ ਹੀ ਹੋ ਜਾਣਾ ਨਾ।
ਕੋਈ ਨਹੀਂ, ਸੋ ਸੋ ਜਾਣਾ।
ਇਹਦਾ।